ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਤੋਂ ਬਾਅਦ ਹੁਣ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਦਾ ਕੰਮ ਸ਼ੁਰੂ ਹੋ ਗਿਆ। ਇਸੇ ਤਹਿਤ ਆਪ ਦੇ ਪੰਜਾਬ ਪ੍ਰਧਾਨ Bhagwant Mann moga ਪਹੁੰਚੇ, ਜਿੱਥੇ ਉਹਨਾਂ ਜ਼ਿਲ੍ਹੇ ਦੇ ਛੇ ਪਿੰਡਾਂ ਦੇ ਲੋਕਾਂ ਨਾਲ ਮੀਟਿੰਗ ਕੀਤੀ ਅਤੇ ਆਪਣੇ ਪਿਛਲੇ ਪੰਜ ਸਾਲਾਂ ਦੇ ਕਾਰਜਕਾਲ ਦੀਆਂ ਪ੍ਰਾਪਤੀਆਂ ਗਿਣਵਾਈਆਂ, ਜਨਤਾ ਤੋਂ ਵੋਟ ਦੀ ਵੀ ਅਪੀਲ ਕੀਤੀ। ਇਸ ਮੌਕੇ ਤੇ ਜਦੋਂ ਉਹਨਾਂ ਤੋਂ ਗੋਦ ਲਏ ਪਿੰਡਾਂ ਦੇ ਵਿਕਾਸ ਬਾਰੇ ਵਿੱਚ ਮੀਡੀਆ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਿੰਡ ਗੋਦ ਲੈਣ ਲਈ ਕਿਹਾ ਗਿਆ ਸੀ, ਪਰ ਉਹਨਾਂ ਨੂੰ ਗੋਦ ਲਏ ਪਿੰਡਾਂ ਦੇ ਵਿਕਾਸ ਲਈ ਕੋਈ ਵੀ ਐਕਸਟਰਾ ਪੈਸੇ ਨਹੀਂ ਦਿੱਤੇ ਗਏ।
ਸੋ ਇਸ ਵਾਰ ਵੀ ਜਿਹੜੇ ਮੁੱਦੇ ਤਾਂ ਅਸੀਂ ਤਾਂ ਬਦਲੀਏ ਨਾ ਜੇ ਕੋਈ ਪੁਰਾਣਾ ਮੁੱਦਾ ਹੱਲ ਹੋਇਆ ਹੋਵੇ। ਜਿਹੜਾ ਪਿੰਡ ਮੋਦੀ ਨੇ ਅਡਾਪਟ ਕੀਤਾ, ਉੱਥੇ ਵੀ ਕੁਝ ਨਹੀਂ ਹੋਇਆ। ਉਹ ਕੋਈ ਉਹ ਇੱਕ ਮੇਰੀ ਗੱਲ ਮੇਰੀ ਮੈਨੂੰ ਜਵਾਬ ਦੇ ਲੈਣ ਦਿਓ ਜੀ ਪੂਰਾ, ਫਿਰ ਤੁਸੀਂ ਗੱਲ। ਪਿੰਡ ਗੋਦ ਲੈਣ ਲਈ ਸਕੀਮ ਹੀ ਫੇਲ ਹੋ ਗਈ ਜੀ। ਸਾਨੂੰ ਕਹਿੰਦੇ ਪਿੰਡ ਗੋਦ ਲੈ ਲਓ, ਲੈ ਲਿਆ, ਸਾਨੂੰ ਕੋਈ ਐਕਸਟਰਾ ਤਾਂ ਪੈਸੇ ਦਿਓ ਨਾ। ਉਹ ਕਹਿੰਦੇ ਜੀ ਐਮਪੀ ਵਾਲੇ ਫੰਡ ਚੋਂ ਲਾਉਣਾ, ਉਹ ਤਾਂ ਫਿਰ ਅਸੀਂ ਸਾਰੇ। ਹਰਸਿਮਰਤ ਕੌਰ ਨੇ ਗੋਦ ਲਿਆ ਸੀ ਪਿੰਡ ਮਾਨ ਵਾਲਾ, ਠੀਕ ਹੈ ਨਾ, ਹਾਲਾਂਕਿ ਉਹ ਮਿਨਿਸਟਰ ਹੈ, ਉੱਥੇ ਵੀ ਨਹੀਂ ਕੁਝ ਕੀਤਾ। ਜੇ ਐਮਪੀ ਫੰਡ ਚੋਂ ਹੀ ਲਾਉਣਾ ਹੈ ਤਾਂ ਫਿਰ ਅਸੀਂ ਸਾਰੇ ਹਲਕੇ ਦੇ ਪਿੰਡਾਂ ਚੋਂ ਲਾਵਾਂਗੇ, ਜਦੋਂ ਕੋਈ ਐਕਸਟਰਾ ਆਰਡੀਨਰੀ ਕੋਈ ਸਹੂਲਤ ਦਿੰਦੇ। ਸੋ ਇਹ ਤਾਂ ਉਹ ਗੱਲ ਹੈ ਕਿ ਬੱਚਾ ਗੋਦੀ ਦੇਣਾ ਤੁਹਾਨੂੰ, ਉਹਨੂੰ ਖਾਣ ਨੂੰ ਜਾਂ ਦੁੱਧ ਪੀਣ ਨੂੰ ਨਹੀਂ ਦੇਣਾ, ਪਰ ਤੁਸੀਂ ਰੋਣ ਨਹੀਂ ਦੇਣਾ ਉਹਨੂੰ, ਇਹ ਕਿਵੇਂ ਹੋ ਸਕਦਾ ਜੀ? ਸੋ ਜਾਂ ਤਾਂ ਕੋਈ ਐਕਸਟਰਾ ਆਰਡੀਨਰੀ ਕੋਈ ਪੈਸਾ ਦਿੱਤਾ ਹੋਵੇ ਤਾਂ ਅਸੀਂ ਨਾ ਲਾਇਆ ਹੋਵੇ, ਫਿਰ ਤਾਂ ਗੁਨਾਹਗਾਰ ਹਾਂ। ਸੋ ਅਸੀਂ ਤਾਂ ਆਪਣੇ ਹਲਕੇ ਵਾਸਤੇ ਪੰਜ ਕਰੋੜ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਫਿਊਚਰ 'ਚ ਵੀ ਕਰਦੇ ਰਵਾਂਗੇ।
ਇਸ ਮੌਕੇ Bhagwant Mann ਅਤੇ ਫਰੀਦਕੋਟ ਤੋਂ ਸਾਂਸਦ ਸਾਧੂ ਸਿੰਘ ਧਰਮਸੋਤ ਵੀ ਮੌਜੂਦ ਸਨ। Bhagwant Mann ਵੱਲੋਂ ਜਿੱਥੇ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ, ਉੱਥੇ ਹੀ ਉਹਨਾਂ ਕਿਹਾ ਕਿ ਪਾਰਟੀ ਪੁਰਾਣੇ ਮੁੱਦਿਆਂ ਤੇ ਹੀ ਲੋਕ ਸਭਾ ਚੋਣਾਂ ਲੜੇਗੀ। moga ਤੋਂ ਅਵਤਾਰ ਸਿੰਘ ਖੁਰਮੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।